ਭਾਰਤ ਸਰਕਾਰ ਮੁਰਦਾਬਾਦ, ਭਾਰਤ ਸਰਕਾਰ ਮੁਰਦਾਬਾਦ, ਮੁਰਦਾਬਾਦ। ਕਰੋ ਸਿਆਪਾ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਾੜੀ ਨੀਤੀਆਂ ਬਣਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੱਤਿਆਚਾਰ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਾਜਨੀਤੀ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਈਚਾਰਿਆਂ ਨੂੰ ਲੜਵਾਉਣ ਵਾਲੀ ਸਰਕਾਰ ਮੁਰਦਾਬਾਦ, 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 ਮੁਰਦਾਬਾਦ। ਕਰੋ ਸਿਆਪਾ, ਹਾਏ ਹਾਏ, ਕਰੋ ਸਿਆਪਾ, ਹਾਏ ਹਾਏ, ਕਰੋ ਸਿਆਪਾ, ਹਾਏ ਹਾਏ। ਕਾਲੇ ਕਾਨੂੰਨ ਰੱਦ ਕਰੋ, ਰੱਦ ਕਰੋ, ਰੱਦ ਕਰੋ। ਕਾਲੇ ਕਾਨੂੰਨ ਰੱਦ ਕਰੋ, ਰੱਦ ਕਰੋ, ਰੱਦ ਕਰੋ। ਕਰੋ ਸਿਆਪਾ, ਹਾਏ ਹਾਏ, ਕਰੋ ਸਿਆਪਾ, ਹਾਏ ਹਾਏ, ਕਰੋ ਸਿਆਪਾ, ਹਾਏ ਹਾਏ, ਕਰੋ ਸਿਆਪਾ, ਹਾਏ ਹਾਏ।
ਬਸ ਇੱਕ ਮਿੰਟ, ਚੱਲਦੇ ਆ।
ਹਾਏ ਹਾਏ,
ਕੀ ਨਾਮ ਹੈ ਭਾਜੀ?
ਕਰਮਜੀਤ ਜੀ, ਕਰਮਜੀਤ।
ਕਿਹੜਾ ਪਿੰਡ?
ਪਿੰਡ ਰਾਣੋ ਆ।
ਰਾਤ ਕੀ ਘਟਨਾ ਹੋਈ ਹੈ ਜਿਹੜੀ ਗੱਡੀ ਦੇ?
ਰਾਤ ਨਹੀਂ ਜੀ, ਸੁਬਾਹ ਆਉਂਦੇ ਹੋਏ ਛੇ ਕੁ ਵਜੇ।
ਕਿੰਨੇ ਵਜੇ, ਕਿੱਥੇ ਹੋਇਆ?
ਧੂਰੀ ਦੇ ਕੋਲ ਜੀ।
ਕਿੱਥੇ ਆ ਰਹੇ ਸੀ ਤੁਸੀਂ?
ਉਧਰੋਂ ਆ ਰਹੇ ਸੀਗੇ ਜੀ।
ਕਿਹੜੀ ਜਗ੍ਹਾ ਤੇ?
ਆਪਣੇ ਅ, ਮਲੇਰ ਪੰਪ ਤੋਂ ਆ ਰਹੇ ਸੀਗੇ ਜੀ।
ਅੱਛਾ।
ਮਲੇਰਕੋਟਲੇ ਸਾਈਡ।
ਠੀਕ ਹੈ।
ਅਸੀਂ ਡੀਪੂ ਜਾ ਰਹੇ ਸੀਗੇ।
ਕਾਹਦੇ ਡਿਪੂ ਤੇ?
ਆ ਭਾਰਤ ਪੈਟਰੋਲੀਅਮ ਦੇ ਡੀਪੂ 'ਚ ਗੱਡੀ ਮਾਲਕਾਂ ਨੇ ਤੇਲ ਭਰਨ ਤੇ ਲਈ ਭੇਜਿਆ ਸੀਗਾ ਸਾਨੂੰ।
ਅੱਛਾ।
ਹਾਂ ਜੀ। ਤੇ ਸਾਰੇ ਪਾਸੇ ਰਸਤੇ 'ਚ ਰੋਕ ਰਹੇ ਨੇ ਜੀ, ਕੋਈ ਇੱਥੇ ਵੀ ਰੋਕ ਰਹੇ ਨੇ ਜੀ, ਡੀਪੂ 'ਚ ਵੀ, ਤੇ ਉੱਥੇ ਵੀ ਪਤਾ ਨਹੀਂ ਰੋਕ ਰਹੇ ਸੀਗੇ ਤੇ ਅਸੀਂ ਰੋਕੀ ਨਹੀਂ ਹੈਗੀ।
ਰਾਹ 'ਚ ਹੂੰ। ਤੇ ਕੀ ਮਾਰਿਆ ਗੱਡੀ ਦੇ ਉੱਤੇ?
ਪਤਾ ਨਹੀਂ ਸੋਟੀ ਮਾਰੀ ਹੈ ਜੀ, ਪਤਾ ਨਹੀਂ ਚਾਰ ਪੰਜ ਜਣੇ ਸੀਗੇ, ਸੋਟੀਆਂ ਹੱਥ ਸੀਗੇ, ਪੱਥਰ ਮਾਰੇ ਉਹਨਾਂ ਨੇ।
ਅੱਛਾ, ਫਿਰ ਤੁਸੀਂ ਖੜੇ ਨਹੀਂ ਗੇ?
ਹਾਂ ਜੀ, ਨਾ, ਅਸੀਂ ਨਹੀਂ ਖੜਾਈ ਹੈਗੀ, ਸਾਨੂੰ ਐਂ ਤੇ ਵੀ ਸੁੱਟਣਗੇ, ਅਸੀਂ ਤਾਂ ਉਰੇ ਵੀ ਭਜਾਉਣ ਲੱਗੇ ਸੀਗੇ ਜੀ।
ਅੱਛਾ। ਤੁਹਾਡੇ ਕੋਈ ਸੱਟ ਫੇਟ ਵਗੈਰਾ ਤਾਂ ਨਹੀਂ ਲੱਗੀ ਕਿਸੇ ਤੇ?
ਨਾ ਨਾ, ਸਾਡੇ ਨਹੀਂ ਕੋਈ ਵੀ ਭਾਈ ਜੀ। ਇੱਥੇ ਵੀ ਗੱਡੀ ਸਾਡੀ ਰੋਕਦੇ ਸੀਗੇ ਤੇ ਆਪਣੇ ਇੰਡੀਅਨ ਆਇਲ ਦੇ ਮੂਹਰੇ, ਤੇ ਇੱਥੇ ਫਿਰ ਸਾਨੂੰ ਇਹਨਾਂ ਨੇ ਰੋਕ ਲਿਆ ਸੀ, ਗੱਡੀ ਉਰੋਂ ਹੀ ਭਜਾਉਣ ਲੱਗੇ ਸੀਗੇ, ਫਿਰ ਸਾਨੂੰ ਇਹਨੇ ਰੋਕ ਲਿਆ, ਸਾਨੂੰ ਇਹਦੇ ਨਾਲ ਦੀਆਂ ਗੱਡੀਆਂ ਖੜੀਆਂ ਸੀ, ਉਹਨਾਂ ਨੇ ਹੱਥ ਖੜਾ ਕਰਤਾ ਵੀ ਰੋਕੋ ਰੋਕੋ, ਇੱਥੇ ਅਸੀਂ ਸਾਈਡ ਤੇ ਲਾ ਲਈ।
ਅੱਛਾ। ਇਹ ਇਹ ਗੱਡੀ ਖਾਲੀ ਹੈ ਕਿ ਭਰੀ ਹੋਈ ਆ ਤੇਲ?
ਖਾਲੀ ਹੋਈ ਹੈ ਜੀ, ਖਾਲੀ।
ਤੇਲ ਭਰਵਾਉਣ ਵਾਸਤੇ ਆਈ ਜੀ।
ਪਰ ਭਰਨ ਜਾਂਦੇ ਜੀ।
ਇਹਨੂੰ ਸਤਨਾਮ।
ਕਦੋਂ ਦੇ ਖੜੇ ਹੋ ਪੰਪ ਤੇ?
ਉਹਨਾਂ ਦਾ ਹੋ ਗਿਆ ਯਾਰ ਅੱਧਾ ਪੌਣਾ ਘੰਟਾ ਲੱਗ।
ਕੀ ਸਮੱਸਿਆ ਆ ਰਹੀ ਹੈਗੀ ਜੀ?
ਡੀਜ਼ਲ ਦੀ ਆ ਰਹੀ ਆ ਬਾਈ, ਹੁਣ ਤੁਹਾਨੂੰ ਪਤਾ ਹੀ ਆ ਨਾ, ਕਹਿੰਦੇ ਵੀ ਹੜਤਾਲ ਤੇ ਨੇ।
ਤੁਸੀਂ ਸ਼ਹਿਰ 'ਚ ਬਾਕੀ ਜਗ੍ਹਾ ਤੇ ਵੀ ਜਾ ਕੇ ਆਏ ਹੋ ਕਿ?
ਸਾਰੇ ਕਿਤੇ ਯਾਰ ਇਹ ਤੋਂ ਹੀ ਮੰਦਾ ਹਾਲ ਆ ਉਰੇ ਦਾ, ਫਿਰ ਵੀ ਚੱਲ ਪਤਾ ਲੱਗ ਰਿਹਾ। ਹਰੇਕ ਅਗਲਾ ਕਹਿੰਦਾ ਵੀ ਸਾਡੀ ਆਪਦੀ ਮਤਲਬ ਕਿ ਜੋ ਰੂਟੀਨ ਆ ਉਹ ਨਾ ਟੁੱਟ ਜੇ।
ਓਕੇ।
ਹਰਾਸ਼ਮੈਂਟ ਤਾਂ ਹੁੰਦੀ ਆ ਪਬਲਿਕ ਨੂੰ ਫਿਰ।
ਤੁਸੀਂ ਕਿੱਥੇ ਜਾ ਰਹੇ ਸੀਗੇ ਪਹਿਲਾਂ?
ਮੈਂ ਤਾਂ ਬਾਈ ਲੋਕਲ ਹੀ ਆ, ਮੈਂ ਹੁਣ ਪਟਿਆਲੇ ਜਾਣਾ।
ਠੀਕ ਹੈ ਬਾਈ ਜੀ। ਕੀ ਨਾਮ ਹੈ ਸਰ?
ਹਾਂਜੀ ਬਾਈ, ਸੁਖਵਿੰਦਰ ਸਿੰਘ ਜੀ।
ਕੀ ਸਮੱਸਿਆ ਆ ਰਹੀ ਹੈ ਅੱਜ ਤੇਲ ਨੂੰ ਲੈ ਕੇ?
ਤੇਲ ਦੀ ਬੜੀ ਸਮੱਸਿਆ ਆ ਰਹੀ ਹੈ। ਪੇਸ਼ੈਂਟ ਦਾ ਆਪਰੇਸ਼ਨ ਕਰਵਾਉਣਾ ਸੀ ਇੱਕ ਦਾ, ਤੇ ਹੁਣ ਦਿੱਕਤਾਂ ਬਹੁਤ ਆ ਰਹੀਆਂ ਨੇ, ਮਰੀਜ਼ ਪਰੇਸ਼ਾਨ ਹੋ ਰਹੇ ਨੇ।
ਤੁਸੀਂ ਸ਼ਹਿਰ ਦੇ ਵਿੱਚ ਬਾਕੀ ਜਗ੍ਹਾ ਤੇ ਵੀ ਜਾ ਕੇ ਆਏ ਹੋ ਕੀ?
ਹਾਂਜੀ ਹਾਂ, ਉੱਥੇ ਤੇਲ ਹੈ ਨਹੀਂ ਜੀ।
ਹੈ ਨਹੀਂ ਗਾ।
ਹਾਂਜੀ।
ਠੀਕ ਠੀਕ। ਕੀ ਨਾਮ ਹੈ ਜੀ, ਕੀ ਪ੍ਰੋਬਲਮ ਆ ਰਹੀ ਹੈ ਤੁਹਾਨੂੰ?
ਪ੍ਰੋਬਲਮ ਡਰਾਈਵਰਾਂ ਕਰਕੇ ਆ ਰਹੀ ਹੈ, ਜਿਹੜਾ ਡਰਾਈਵਰਾਂ ਨੇ ਕਾਨੂੰਨ ਬਣਾਇਆ, ਕਾਨੂੰਨ ਦੇ ਕਾਰਨ ਹੀ ਪਰੇਸ਼ਾਨੀ ਆਈ ਹੈ।
ਹੂੰ ਹੁਣ ਕੀ ਸਮੱਸਿਆ ਆ ਰਹੀ ਹੈ? ਕਦੋਂ ਦੇ ਖੜੇ ਹੋ ਉਰੇ ਪੰਪ ਤੇ?
ਸਾਨੂੰ ਹੋ ਗਿਆ ਨੇ ਦੋ ਘੰਟਿਆਂ ਹੋ ਗਿਆ।
ਪੈਟਰੋਲ ਹਾਲੇ ਤੱਕ ਮਿਲਿਆ ਨਹੀਂ ਗਾ?
ਨਹੀਂ ਮਿਲਿਆ, ਬਹੁਤ ਦਿੱਕਤ ਆ ਰਹੀ ਹੈ।
ਸਵਰਨ ਸਿੰਘ ਆ ਜੀ।
ਕਿੱਥੋਂ ਆਏ ਹੋ ਜੀ?
ਗੱਗੜਪੁਰ ਤੋਂ ਆਏ ਆ ਜੀ।
ਅੱਜ ਕਿਵੇਂ ਅਚਾਨਕ ਪੰਪ ਤੇ ਆਏ ਤੇ ਇੰਨਾ ਭੀੜ ਲੱਗੀ ਪਈ?
ਬਸ ਅਚਾਨਕ ਹੜਤਾਲ ਹੋਣ ਕਾਰਨ, ਗਲਤ ਕਾਨੂੰਨ ਕਰ ਆਉਂਦੇ ਨੇ ਜਿਹੜੇ, ਉਹਨਾਂ ਕਾਰਨ ਸਾਨੂੰ ਖੱਜਲ ਖੁਆਰੀ ਹੋਣਾ ਪੈਂਦਾ ਹੈ।
ਕਦੋਂ ਦੇ ਕਦੋਂ ਦੇ ਖੜੇ ਹੋ ਪੰਪ ਤੇ?
ਸਾਨੂੰ ਦੋ ਢਾਈ ਘੰਟੇ ਹੋ ਗਏ ਖੜੇ ਨੂੰ।